Domina, Domini, salvena, Domina, Domini, salvena, Domina, Domini, salvena, Domina, Domini, salvena

ਸਤਿ ਸ੍ਰੀ ਅਕਾਲ ਵਾਹਿਗੁਰੂ ਸਾਹਿਬ ਜੀ ਨੂਰਿਆ ਸੰਕੁਰ ਸੋ ਜੀ ਤੁਧ ਦੇਥੇ ਸੱਚੇ ਪਾਤਸ਼ਾਹ ਮਾਲ ਜਨਮ ਜਨਮ ਜੀ ਸੱਜਣਾ ਸੱਚਾ ਪਾਤਸ਼ਾਹ ਸਿਰਸ਼ਾ ਹਾਣੈ ਜਿਸ ਪਾਸ ਬੈਠਿਆ ਸੋਹੀਆ ਸਬਣਾ ਦਾ ਰੇਸਾ ਸਤਨਾਮ ਸ਼੍ਰੀ ਵਾਹਿਗੁਰੂ ਸਹਿਬ ਜੀ ਤੁਨਾ ਸ੍ਰੀ ਮਲਾ ਪੰਨਾ ਤੁਮ ਦਾਤੇ ठाकुर ਪ੍ਰਤਪਾਲਕ ਨਾਇਕ ਖਸ ਮਹਾਰੇ ਨਮਕ ਨਮਕ ਤੁਮ ਹੀ ਪ੍ਰਤਪਾਲਹੁ ਹਮ ਬਾਰਕ ਤੁਮਰੇ ਧਾਰੇ ਤੁਮ ਦਾਤੇ ठाकुर प्रदपालक 나यक ਖਸਮ ਹਮਾਰੇ ਨਿਮਖ ਨਿਮਖ ਤੁਮ ਹੀ प्रदपालਹੁ ਹਮ ਬਾਰਿਕ ਤੁਮ ਰੇ ਧਾਰੇ ਜਿਹਾ ਏਕ ਕਵਣ ਗੁਣ ਕਹੀਐ ਤੇ ਸੁਮਾਰ ਤੇ ਅੰਤ ਸੋ amni ਤੇਰੋਂ ਅੰਤ ਨਾ ਕਿਲੇ ਲਈ ਲਹੀਆ ਹਾ ਕੋਟ ਪਰਾਗ ਹਮਾਰੇ ਖੰਡੋ ਅਨੇਕ ਵੇਦੀ ਸਮਝਾਓ ਹਮ ਅਗਿਆਨ ਅਲਪ ਮਤ ਥੋਰੀ ਤੁਮ ਆਪਣ ਬਿਰਤ ਰਖਾਓ ਤੁਮਾਰੀ ਆਸ ਤੁਮਹੀ ਸਜਣ ਸੁਹੇਲੇ ਰੱਖੋ ਰੱਖਣ ਹਾਰ ਦਇਆਲਾ ਨਾਨਕ ਘਰ ਕੀ ਗੋਲੇ ਤੁਮਰੀ ਸ਼ਰਨ ਤੁਮਾਰੀ ਆਸ ਵਹੀ ਸੱਜਣ ਸਹੇਲੇ ਰੱਖੋ ਰੱਖਣਹਾਰ ਦਇਅਲ ਨਾਨਕ ਘਰ ਕੀ ਗੋਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ